ਕਬੀਰ ਸਾਕਤ ਐਸਾ ਹੈ ਜੈਸੀ ਲਸਨ ਕੀ ਖਾਨ, ਕੋਨੇ ਬੈਠੇ ਖਾਈਐ ਪ੍ਰਗਟ ਹੋਏ ਨਿਦਾਨ। ਗੁਰੂ ਪਿਆਰਿਓ, ਭਗਤ ਕਬੀਰ ਜੀ ਦਾ ਇਹ ਸਤਾਰ੍ਹਵਾਂ ਸ਼ਲੋਕ ਹੈ। ਭਗਤ ਕਬੀਰ ਜੀ ਸਤਾਰ੍ਹਵੇਂ ਸ਼ਲੋਕ ਅੰਦਰ ਸਾਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਕਬੀਰ ਸਾਕਤ ਐਸਾ ਹੈ। ਹੁਣ ਸਾਕਤ ਕੌਣ ਹੈ? ਸਾਕਤ ਤੋਂ ਭਾਵ ਕਠੋਰ ਚਿੱਤ ਵਾਲਾ ਪਤਤ ਪੁਰਖ। ਕਈ ਵਾਰ ਉਹ ਆਪਣੇ ਆਪ ਨੂੰ ਧਰਮੀ ਵੀ ਬਣਾ ਕੇ ਪੇਸ਼ ਕਰਦਾ ਹੈ। ਤਾਂ ਬਾਬਾ ਕਬੀਰ ਜੀ ਕਹਿੰਦੇ, ਕਠੋਰ ਚਿੱਤ ਵਾਲਾ ਪਤਤ ਪੁਰਖ ਐਸਾ ਹੈ ਜਿਹੋ ਜਿਹੀ ਲਸਣ ਦੀ ਖਾਨ ਹੋਵੇ, ਭਾਵ ਜਿਵੇਂ ਲਸਣ ਦੀ ਕੱਚੀ ਕਲੀ ਨੂੰ ਖਾਣਾ ਹੋਵੇ, ਕੱਚੀ ਟੁਕੜੀ ਨੂੰ ਖਾਣਾ ਹੋਵੇ। ਕਹਿੰਦੇ ਸਾਕਤ ਪੁਰਸ਼ ਐਸਾ ਹੈ, ਕੋਨੇ ਬੈਠੇ ਖਾਈਏ, ਭਾਵ ਕਿਸੇ ਕੋਨੇ ਕਿਸੇ ਨੁੱਕਰ ਵਿੱਚ ਲੁਕ ਛਿਪ ਕੇ ਵੀ ਲਸਣ ਦੀ ਕੱਚੀ ਕਲੀ ਨੂੰ ਖਾਣਾ ਕਰੀਏ, ਪਰ ਫਿਰ ਵੀ ਨਿਦਾਨ ਭਾਵ ਅੰਤ ਨੂੰ ਉਸ ਦੀ ਦੁਰਗੰਧੀ ਪ੍ਰਗਟ ਹੋ ਜਾਂਦੀ ਹੈ, ਭਾਵ ਸਾਰਿਆਂ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਲਸਣ ਖਾ ਕੇ ਆਇਆ ਹੈ। ਤਿਵੇਂ ਸਾਕਤ ਦੇ ਸੰਗ ਕਰਕੇ ਮੰਦ ਕਰਮਾਂ ਵਿੱਚ ਰੁਚੀ ਹੋਣ ਰੂਪੀ ਦੁਰਗੰਧੀ ਵੀ ਆਖਰ ਫੈਲ ਹੀ ਜਾਂਦੀ ਹੈ। ਸਾਕਤ ਭਾਵੇਂ ਆਪਣੇ ਆਪ ਨੂੰ ਕਿਤਨਾ ਹੀ ਲੁਕੋ ਕੇ ਰੱਖੇ, ਪਰ ਅੰਤ ਨੂੰ ਮੰਦ ਕਰਮਾਂ ਦੀ ਪ੍ਰਵਿਰਤੀ ਕਰਕੇ ਸਭ ਵਿੱਚ ਪ੍ਰਗਟ ਹੋ ਜਾਂਦਾ ਹੈ। ਜੈਸੇ ਸਤਿਗੁਰੂ ਜੀ ਫਰਮਾਉਂਦੇ ਨੇ, ਅਨਕ ਪਰਦੇ ਮੈਂ ਕਮਾਵੇ ਵਿਕਾਰ, ਖਿਨ ਮੈਂ ਪ੍ਰਗਟ ਹੋਏ ਸੰਸਾਰ। ਜੈਸੇ ਭਾਈ ਗੁਰਦਾਸ ਜੀ ਫਰਮਾਉਂਦੇ ਨੇ, ਜੈਸੇ ਤੋ ਲਸਣ ਖਾਏ ਮੋਨ ਕੈ ਸਭਾ ਮੈਂ ਬੈਠੈ, ਪ੍ਰਗਟੈ ਦੁਰਗੰਧ ਨਾਹੇ ਦੁਰੰਤ ਦੁਰਾਈਐ। ਗੁਰੂ ਪਿਆਰਿਓ, ਇੱਕ ਨਾ ਸ਼ੌ ਸੁਹਾਗਨ ਸੀ, ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਦੀ ਗੱਲ ਹੈ। ਬੜਾ ਮੰਦ ਕਰਮੀ ਸੀ, ਬੜੇ ਵਿਸ਼ੇ ਭੋਗਦਾ ਸੀ, ਬੜਾ ਵਿਕਾਰੀ ਸੀ, ਪਰ ਲੋਕਾਂ ਨੂੰ ਕਹਿੰਦਾ ਹੁੰਦਾ ਸੀ ਕਿ ਪਰਮਾਤਮਾ ਵਾਹਿਗੁਰੂ ਮੇਰਾ ਪਤੀ ਹੈ, ਮੈਂ ਉਸ ਦੀ ਸੁਹਾਗਣ ਹਾਂ ਤੇ ਉਹ ਮੇਰੇ ਕੋਲ ਫਲਾਣੇ ਦਿਨ ਆਉਂਦਾ ਹੈ। ਉਸ ਦਿਨ ਉਹ ਕਿਸੇ ਨੂੰ ਨਾ ਮਿਲਦਾ। ਉਸ ਦਿਨ ਬੰਦ ਕਮਰੇ ਦੇ ਅੰਦਰ ਉਹ ਵਿਕਾਰ ਭੋਗਦਾ, ਮੰਦੇ ਕੰਮ ਕਰਦਾ। ਗੁਰੂ ਨਾਨਕ ਪਾਤਸ਼ਾਹ ਗਏ ਨੇ, ਜਗਤ ਚਲੰਦੇ ਨੂੰ ਤਾਰਦੇ ਉੱਥੇ ਪਹੁੰਚੇ ਨੇ। ਤਾਂ ਗੁਰੂ ਪਿਆਰਿਓ, ਸਤਿਗੁਰਾਂ ਨੇ ਕਿਹਾ ਕਿ ਸ਼ੌ ਸੁਹਾਗਣ ਨੂੰ ਕਹੋ ਕਿ ਅਸੀਂ ਮਿਲਣ ਵਾਸਤੇ ਆਏ ਹਾਂ। ਉਹ ਕਹਿੰਦੇ, ਨਾ ਜੀ, ਅੱਜ ਨਹੀਂ ਸ਼ੌ ਸੁਹਾਗਣ ਤੁਹਾਨੂੰ ਮਿਲਦਾ, ਅੱਜ ਤਾਂ ਉਹਨਾਂ ਨੂੰ ਪਤੀ ਪਰਮਾਤਮਾ ਮਿਲਣ ਵਾਸਤੇ ਆਇਆ ਹੈ। ਗੁਰੂ ਨਾਨਕ ਪਾਤਸ਼ਾਹ ਗੁਰੂ ਪਿਆਰਿਓ, ਚੱਲ ਪਏ। ਕਹਿੰਦੇ ਚਲੋ ਕੋਈ ਨਾ। ਕੁਦਰਤ ਰੱਬ ਦੀ ਐਸੀ ਖੇਡ ਵਾਪਰੀ ਕਿ ਸਤਿਗੁਰਾਂ ਨੇ ਉਸ ਦਾ ਸਾਰਾ ਪਾਜ ਲੋਕਾਂ ਦੇ ਵਿੱਚ ਉਘੇੜ ਦਿੱਤਾ। ਲੋਕਾਂ ਨੂੰ ਪਤਾ ਚੱਲ ਗਿਆ ਕਿ ਅਸੀਂ ਇਸ ਨੂੰ ਧਰਮਾਤਮਾ ਮੰਨੀ ਬੈਠੇ ਹਾਂ, ਅਸੀਂ ਇਸ ਨੂੰ ਰੱਬ ਦਾ ਬੰਦਾ ਕਹਿ ਕੇ, ਭਲਾ ਪੁਰਸ਼ ਕਹਿ ਕੇ, ਮਹਾਂਪੁਰਖ ਕਹਿ ਕੇ ਮੰਨਦੇ ਹਾਂ, ਪਰ ਇਹ ਤਾਂ ਵਿਕਾਰੀ ਹੈ, ਪਤਿਤ ਹੈ। ਤੋ ਗੁਰੂ ਪਿਆਰਿਓ, ਫਿਰ ਉਸ ਦਾ ਪਾਜ ਉਘੜ ਗਿਆ। ਆਖਰ ਉਸਨੇ ਆਪਣੇ ਮੰਦੇ ਕਰਮਾਂ ਦਾ ਪਸ਼ਚਾਤਾਪ ਕੀਤਾ। ਜਦੋਂ ਗੁਰੂ ਨਾਨਕ ਪਾਤਸ਼ਾਹ ਦੁਬਾਰਾ ਆਏ ਉਸ ਪਾਸੇ, ਤਾਂ ਉਸਨੇ ਆਪਣੇ ਕਰਮਾਂ ਦੇ ਕਰਮਾਂ ਦਾ ਪਸ਼ਚਾਤਾਪ ਐਸਾ ਕੀਤਾ, ਐਸਾ ਕੀਤਾ, ਗੁਰੂ ਨਾਨਕ ਪਾਤਸ਼ਾਹ ਦੀ ਚਰਨਾਂ ਵਿੱਚ ਢਹਿ ਪਿਆ। ਬੇਨਤੀਆਂ ਕੀਤੇ, ਪਾਤਸ਼ਾਹ ਮੇਰੇ ਤੋਂ ਬੜੀ ਵੱਡੀ ਭੁੱਲ ਹੋ ਗਈ, ਮੈਂ ਲੋਕਾਂ ਨੂੰ ਗੁੰਮਰਾਹ ਕਰਦਾ ਰਿਹਾ। ਤਾਂ ਗੁਰੂ ਪਿਆਰਿਓ, ਉਸ ਸਾਕਤ ਪੁਰਸ਼ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਬਖਸ਼ ਦਿੱਤਾ ਤੇ ਲੋਕ ਉਸ ਦਾ ਸੱਚਮੁੱਚ ਫਿਰ ਦੁਬਾਰਾ ਸਤਿਕਾਰ ਕਰਨ ਲੱਗ ਪਏ। ਪਰ ਸਤਿਗੁਰੂ ਪਾਤਸ਼ਾਹ ਕਹਿੰਦੇ ਕਿ ਭਾਈ ਜਿੰਨਾ ਮਰਜ਼ੀ ਕੋਈ ਆਪਣੇ ਆਪ ਨੂੰ ਲੁਕੋ ਕੇ ਰੱਖੇ ਕਿ ਮੇਰਾ ਕਿਸੇ ਨੂੰ ਪਤਾ ਨਹੀਂ ਚੱਲਦਾ, ਕੋਈ ਮੇਰੇ ਬਾਰੇ ਖਬਰ ਨਹੀਂ ਰੱਖ ਸਕਦਾ, ਐਸਾ ਨਹੀਂ। ਸਮਾਂ ਸਾਰਿਆਂ ਦੇ ਪਾਜ ਉਘੇੜ ਦਿੰਦਾ ਹੈ, ਬਸ ਸਮਾਂ ਹੁੰਦਾ ਹੈ ਕਿਸੇ ਚੀਜ਼ ਦਾ। ਤੋ ਸਤਿਗੁਰੂ ਪਾਤਸ਼ਾਹ ਦੀ ਅੰਮ੍ਰਿਤ ਬਾਣੀ ਵਿੱਚ ਬਾਬਾ ਕਬੀਰ ਜੀ ਇਸੇ ਪ੍ਰਥਾਈ ਕਹਿ ਰਹੇ ਨੇ, ਕਬੀਰ ਸਾਕਤ ਐਸਾ ਹੈ ਜੈਸੀ ਲਸਣ ਕੀ ਖਾਨ। ਭਾਈ ਸਾਕਤ ਬੰਦਾ ਐਸਾ ਹੈ ਜਿਵੇਂ ਮਾਨੋ ਲਸਣ ਦੀ ਕੱਚੀ ਕਲੀ ਨੂੰ ਖਾਣਾ ਹੈ। ਹੁਣ ਲਸਣ ਖਾਣ ਵਾਲਾ, ਕੱਚੀ ਕਲੀ ਨੂੰ ਖਾਣ ਵਾਲਾ ਆਖੇਗਾ ਕਿ ਪਤਾ ਨਹੀਂ ਲੱਗਦਾ, ਨਹੀਂ, ਪਰ ਕੋਨੇ ਬੈਠੇ ਖਾਈਏ। ਬਾਬਾ ਕਬੀਰ ਜੀ ਕਹਿੰਦੇ ਭਾਵੇਂ ਕਿਤੇ ਘਰ ਦੀ ਕਿਸੇ ਨੁੱਕਰ ਵਿੱਚ ਲੁੱਕ ਕੇ ਖਾ ਲਓ, ਪ੍ਰਗਟ ਹੋਏ ਨਿਦਾਨ, ਪਰ ਅੰਤ ਨੂੰ ਪਤਾ ਚੱਲ ਜਾਂਦਾ ਹੈ, ਪ੍ਰਗਟ ਹੋ ਜਾਂਦਾ ਹੈ ਕਿ ਭਾਈ ਇਹ ਲਸਣ ਖਾ ਕੇ ਆਇਆ। ਇਸੇ ਤਰ੍ਹਾਂ ਜਿੰਨੇ ਮਰਜ਼ੀ ਕੋਈ ਮੰਦੇ ਕਰਮ ਲੁਕ ਛਿਪ ਕੇ ਕਰੀ ਜਾਵੇ ਕਿ ਕੋਈ ਨਹੀਂ ਦੇਖਦਾ, ਕੋਈ ਨਹੀਂ ਦੇਖਦਾ, ਪਰ ਉਹ ਪਰਮਾਤਮਾ ਸਾਡੇ ਅੰਦਰ ਬੈਠਾ ਸਾਰਾ ਕੁਝ ਦੇਖ ਰਿਹਾ ਹੈ, ਸਾਰਾ ਕੁਝ ਜਾਣ ਰਿਹਾ ਹੈ। ਜਿਸ ਨੂੰ ਸਤਿਗੁਰੂ ਕਹਿੰਦੇ ਅੰਦਰ ਬਹਿ ਕੇ ਪਾਪ ਕਮਾਵੈ ਉਹ ਚੌਕੁੰਡੀ ਜਾਣੀ। ਉਹ ਪਰਮਾਤਮਾ ਦਾ ਚੌਹਾਂ ਕੁੰਟਾਂ ਦੀ ਖਬਰ ਰੱਖ ਰਿਹਾ ਹੈ, ਉਹ ਸਾਡੇ ਅੰਦਰ ਬੈਠਾ ਹੈ, ਉਹ ਦੱਸੋ ਉਸ ਤੋਂ ਕਿਵੇਂ ਲੁਕੋਵੋਗੇ? ਇਸ ਕਰਕੇ ਸਾਨੂੰ ਐਸੇ ਕਰਮਾਂ ਤੋਂ, ਮੰਦੇ ਕਰਮਾਂ ਤੋਂ ਪਰਹੇਜ਼ ਕਰਨਾ ਚਾਹੀਦਾ।